ਦੇਖੋ, ਬਹੁਤ ਹੀ ਮੰਦਭਾਗੀ ਖਬਰ ਜੋ ਪ੍ਰਿੰਟ ਮੀਡੀਆ ਰਾਹੀਂ ਔਰ ਇਲੈਕਟ੍ਰੋਨਿਕ ਮੀਡੀਆ ਰਾਹੀਂ ਸੁਣਨ ਨੂੰ ਮਿਲੀ ਕਿ ਇੱਕ ਅਕਾਲੀ ਦਲ ਦਾ ਕੌਂਸਲਰ ਜੋ ਕੱਲ ਗੈਂਗਸਟਰਾਂ ਵੱਲੋਂ ਕਤਲ ਕੀਤਾ ਗਿਆ ਉਹਦਾ। ਜਦੋਂ ਦੀ ਸਰਕਾਰ ਆਈ ਹੈ, ਉਸ ਦਿਨ ਤੋਂ ਅੱਜ ਤੱਕ ਗਾਜਰ ਮੂਲੀ ਦੀ ਤਰ੍ਹਾਂ ਲੋਕਾਂ ਦਾ ਕਤਲ ਹੋ ਰਿਹਾ। ਦੋਸ਼ੀਆਂ ਨੂੰ ਫੜ ਵੀ ਲਿਓਗੇ ਤੁਸੀਂ, ਲੇਕਿਨ ਫੜਨ ਤੇ ਪਹਿਲਾਂ ਉਸ ਬੰਦੇ ਦੀ ਜੋ ਜਾਨ ਮਾਲ ਦੀ ਰਾਖੀ ਕਰਨਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਹੱਕ ਹੁੰਦਾ ਤੇ ਫਰਜ਼ ਹੁੰਦਾ। ਸੋ ਅੱਜ ਉਹਦਾ ਕਤਲ ਹੋ ਗਿਆ, ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਮੈਂ ਸਰਕਾਰ ਨੂੰ ਮੰਨਦਾ।
ਚਾਵਲਾ ਜੀ, ਲਗਾਤਾਰ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ ਤੇ ਲਗਾਤਾਰ ਅ, ਲੋਕ ਮਾਰੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਕਤਲ ਹੋਇਆ।
ਦੇਖੋ, ਬਹੁਤ ਹੀ ਮੰਦਭਾਗੀ ਖਬਰ ਜੋ ਪ੍ਰਿੰਟ ਮੀਡੀਆ ਰਾਹੀਂ ਔਰ ਇਲੈਕਟ੍ਰੋਨਿਕ ਮੀਡੀਆ ਰਾਹੀਂ ਸੁਣਨ ਨੂੰ ਮਿਲੀ ਕਿ ਇੱਕ ਅਕਾਲੀ ਦਲ ਦਾ ਕੌਂਸਲਰ ਜੋ ਕੱਲ ਗੈਂਗਸਟਰਾਂ ਵੱਲੋਂ ਕਤਲ ਕੀਤਾ ਗਿਆ ਉਹਦਾ। ਕੌਂਸਲਰ ਕਿਸੇ ਵੀ ਪਾਰਟੀ ਦਾ ਹੋਵੇ, ਲੋਕਾਂ ਦੀ ਸੇਵਾ ਕਰਨ ਵਾਲਾ ਸਮਾਜ ਸੇਵਕ ਬੰਦਾ ਜਿਹਦਾ ਕਤਲ ਹੋ ਗਿਆ, ਸਾਨੂੰ, ਸਾਡੀ ਸਾਰੀ ਪਾਰਟੀ ਨੂੰ, ਪੰਜਾਬ ਨੂੰ ਬੜਾ ਅਫਸੋਸ ਹੈ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਟੋਟਲ ਫੇਲ ਹੋ ਚੁੱਕੀ ਹੈ। ਜਦੋਂ ਦੀ ਸਰਕਾਰ ਆਈ ਹੈ, ਉਸ ਦਿਨ ਤੋਂ ਅੱਜ ਤੱਕ ਗਾਜਰ ਮੂਲੀ ਦੀ ਤਰ੍ਹਾਂ ਲੋਕਾਂ ਦਾ ਕਤਲ ਹੋ ਰਿਹਾ। ਲੋਕ ਆਪਣੇ ਘਰਾਂ 'ਚ ਸੁਰੱਖਿਅਤ ਨਹੀਂ। ਤੁਸੀਂ ਰੋਜ਼ ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਦੇਖਦੇ ਹੋਵੋਗੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦਸ ਦਸ ਫਾਇਰ ਕੀਤੇ ਜਾਂਦੇ ਆ, ਕਤਲ ਕੀਤੇ ਜਾਂਦੇ ਆ। ਇਸ ਕੌਂਸਲਰ ਦੇ ਘਰਾਂ ਘਰ ਦੇ ਵਿੱਚ ਵੀ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਇਹਨੇ ਪੁਲਿਸ ਨੂੰ ਕੰਪਲੇਂਟ ਦਿੱਤੀ ਕਿ ਮੇਰੀ ਜਾਨ ਮਾਲ ਦੀ ਰਾਖੀ ਲਈ ਮੈਨੂੰ ਸੁਰੱਖਿਆ ਪ੍ਰਦਾਨ ਵੀ ਕੀਤੀ ਜਾਵੇ, ਲੇਕਿਨ ਉੱਥੇ ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਥੋੜ੍ਹੇ ਦਿਨਾਂ ਬਾਅਦ ਉਹਦਾ ਕਤਲ ਹੋ ਗਿਆ। ਕਿਸੇ ਦਾ ਭਾਈ, ਕਿਸੇ ਦਾ ਘਰ ਵਾਲਾ, ਕਿਸੇ ਦਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਅੱਜ ਖਬਰਾਂ ਬਣ ਕੇ ਰਹਿ ਗਈਆਂ ਕਿ ਕਤਲ ਕੀਤਾ ਗਿਆ। ਦੋਸ਼ੀਆਂ ਨੂੰ ਫੜ ਵੀ ਲਿਓਗੇ ਤੁਸੀਂ, ਲੇਕਿਨ ਫੜਨ ਤੇ ਪਹਿਲਾਂ ਉਸ ਬੰਦੇ ਦੀ ਜੋ ਜਾਨ ਮਾਲ ਦੀ ਰਾਖੀ ਕਰਨਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਹੱਕ ਹੁੰਦਾ ਤੇ ਫਰਜ਼ ਹੁੰਦਾ। ਸੋ ਅੱਜ ਉਹਦਾ ਕਤਲ ਹੋ ਗਿਆ, ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਮੈਂ ਸਰਕਾਰ ਨੂੰ ਮੰਨਦਾ। ਜਿਨ੍ਹਾਂ ਲੋਕਾਂ ਨੂੰ ਥ੍ਰੈਟ ਆਈ ਹੋਈ ਹੈ, ਪੁਲਿਸ ਨੂੰ ਚੰਗੀ ਤਰ੍ਹਾਂ ਪਤਾ ਹੈ, ਘਰਾਂ ਦੇ ਵਿੱਚ ਫਾਇਰ ਹੋ ਚੁੱਕੇ ਹੈ, ਪੁਲਿਸ ਨੂੰ ਚੰਗੀ ਤਰ੍ਹਾਂ ਪਤਾ। ਅੱਜ ਪੁਲਿਸ ਹੱਥ ਤੇ ਹੱਥ ਰੱਖ ਕੇ ਬੈਠੀ ਹੈ। ਉਹਨਾਂ ਦੀ ਰਾਖੀ ਕਰਨ ਦੀ ਬਜਾਏ ਮੈਂ ਮਾਫ ਕਰਨਾ, ਬੜੇ ਬੜੇ ਸਿੰਗਰਾਂ ਨੂੰ, ਛੋਟੇ ਛੋਟੇ ਸਿੰਗਰਾਂ ਨੂੰ ਤੀਹ ਤੀਹ ਮੁਲਾਜ਼ਮ ਜਿਹੜੇ ਹੈਗੇ ਆ ਦਿੱਤੇ ਗਏ ਆ, ਜਿਨ੍ਹਾਂ ਦਾ ਕੋਈ ਇਸ ਸਮਾਜ ਦੇ ਵਿੱਚ ਲੋਕਾਂ ਪ੍ਰਤੀ ਕੋਈ ਦੇਣ ਨਹੀਂ ਹੈ। ਜੋ ਲੋਕਾਂ ਦੀ ਸੇਵਾ ਕਰਦੇ ਆ, ਜੇ ਕਿਤੇ ਉਹਨੂੰ ਥ੍ਰੈਟ ਆ ਜਾਵੇ ਤਾਂ ਤੁਸੀਂ ਚਾਲੀ ਚਾਲੀ ਤਰ੍ਹਾਂ ਦੀਆਂ ਰਿਪੋਰਟਾਂ ਮੰਗਣ ਦੇ ਬਾਅਦ ਕਹਿ ਦਿੰਦੇ ਵੀ ਕੋਈ ਖਤਰਾ ਨਹੀਂ, ਉਹ ਆਪਣੀ ਜਾਨ ਗੁਆ ਬੈਠਦਾ। ਸੋ ਮੇਰੀ ਬੇਨਤੀ ਹੈ ਡੀਜੀਪੀ ਸਾਹਿਬ ਨੂੰ ਹੱਥ ਬੰਨ੍ਹ ਕੇ ਕਿ ਤੁਸੀਂ ਆਪਦੇ ਅਧਿਕਾਰੀਆਂ ਨੂੰ, ਐਸਐਸਪੀ ਸਾਹਿਬ ਨੂੰ ਔਰ ਥੱਲੇ ਐਸਐਚਓ ਸਾਹਿਬ ਨੂੰ, ਸਾਰਿਆਂ ਨੂੰ ਹਦਾਇਤ ਕਰੋ ਕਿ ਇਸ ਤਰੀਕੇ ਦੀ ਜਿਹੜੀ ਘਟਨਾ ਹੁੰਦੀ ਹੈ, ਉਹਨੂੰ ਇਸ ਤਰੀਕੇ ਦੀ ਘਟਨਾ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਮੁੱਢਲੀ ਸਹਾਇਤਾ ਲਈ ਪੁਖਤਾ ਇੰਤਜ਼ਾਮ ਕੀਤੇ ਜਾਣ, ਤਾਂ ਕਿ ਕਿਸੇ ਦਾ ਨੌਜਵਾਨ ਪੁੱਤ ਇਸ ਤਰੀਕੇ ਨਾਲ ਕਤਲ ਨਾ ਕੀਤਾ ਜਾਵੇ।